ਇਹ ਉਦੋਂ ਦੀ ਗੱਲ ਹੈ ਜੀ, ਜਦੋਂ ਸ੍ਰੀ gurunanakdevji ਬਗਦਾਦ ਵਿੱਚ ਠਹਿਰੇ ਪਏ ਸਨ। ਤਾਂ ਇੱਕ ਦਿਨ ਉਹਨਾਂ ਨੇ ਆਪਣਾ ਡੇਰਾ ਸ਼ਹਿਰ ਦੇ ਬਾਹਰ ਪੈਂਦੇ ਇੱਕ ਤਾਲਾਬ ਦੇ ਕੋਲ ਲਗਾ ਲਿਆ ਤੇ ਜਦੋਂ ਸਵੇਰ ਹੋਈ ਤਾਂ ਗੁਰੂ ਜੀ ਤੜਕੇ ਉੱਠ ਕੇ gurbani ਪੜ੍ਹਨ ਲੱਗ ਪਏ। ਸਵੇਰੇ ਤੜਕੇ ਤੜਕੇ ਇੱਕ ਮੁਸਲਮਾਨ ਉਸ ਰਸਤੇ ਤੋਂ ਲੰਘ ਰਿਹਾ ਸੀ ਤੇ ਜਦੋਂ ਗੁਰੂ ਜੀ ਦੇ ਮੂੰਹੋਂ ਨਿਕਲ ਰਹੀ ਮਿੱਠੀ ਮਿੱਠੀ ਬਾਣੀ ਮੁਸਲਮਾਨ ਦੇ ਕੰਨਾਂ ਵਿੱਚ ਪਈ ਤਾਂ ਉਹਨਾਂ ਦੀ ਰੂਹ ਨੂੰ ਇੱਕ ਸ਼ਾਂਤੀ ਜਿਹੀ ਮਹਿਸੂਸ ਹੋਣ ਲੱਗੀ ਤੇ ਗੁਰੂ ਜੀ ਦੀ ਬਾਣੀ ਦਾ ਆਨੰਦ ਲੈਣ ਲਈ ਉਹ ਉੱਥੇ ਹੀ ਰੁਕ ਗਿਆ। gurbani ਪੜ੍ਹਦਿਆਂ gurunanakdevji ਨੇ ਇੱਕ ਤੁਕ ਬੋਲੀ ਕਿ ਪਾਤਾਲਾ ਪਾਤਾਲ ਲਖ ਆਗਾਸਾ ਆਗਾਸ। ਤੇ ਇਹ ਤੁਕ ਸੁਣ ਕੇ ਮੁਸਲਮਾਨ ਸੋਚੀ ਪੈ ਗਿਆ ਕਿ ਸਾਡੇ ਕਾਜ਼ੀ ਨੇ ਤਾਂ ਸਾਨੂੰ ਦੱਸਿਆ ਕਿ ਸੱਤ ਪਤਾਲ ਤੇ ਸੱਤ ਹੀ ਆਕਾਸ਼ ਹਨ, ਪਰ ਇਹ ਸਾਧੂ ਤਾਂ ਇਹ ਕਹਿ ਰਿਹਾ ਕਿ ਲੱਖਾਂ ਹੀ ਆਕਾਸ਼ ਹਨ ਤੇ ਲੱਖਾਂ ਹੀ ਪਤਾਲ ਹਨ। ਸੋਚਦਾ ਸੋਚਦਾ ਉਹ ਆਪਣੇ ਘਰ ਵੱਲ ਨੂੰ ਚੱਲ ਪਿਆ ਤੇ ਤੁਰੇ ਜਾਂਦਿਆਂ ਉਹਨਾਂ ਨੇ ਰਸਤੇ ਦੇ ਵਿੱਚ ਹੋਰ ਮੁਸਲਮਾਨਾਂ ਨੂੰ ਵੀ ਇਹ ਗੱਲ ਦੱਸੀ ਕਿ ਸਾਧੂ ਤਲਾਬ ਦੇ ਜੋ ਕੰਢੇ ਤੇ ਬੈਠਾ ਹੋਇਆ ਹੈ, ਉਹ ਕਹਿ ਰਿਹਾ ਹੈ ਕਿ ਲੱਖਾਂ ਹੀ ਆਕਾਸ਼ ਹਨ ਤੇ ਲੱਖਾਂ ਹੀ ਪਤਾਲ ਹਨ। ਤੇ ਹੌਲੀ ਹੌਲੀ ਜੀ ਇਹ ਜਿਹੜੀ ਗੱਲ ਹੈ ਪੂਰੇ ਬਗਦਾਦ ਵਿੱਚ ਫੈਲ ਗਈ ਤੇ ਜਦੋਂ ਇਹ ਗੱਲ ਦਾ ਪਤਾ ਨਗਰ ਦੇ ਕਾਜ਼ੀ ਨੂੰ ਲੱਗਾ ਤੇ ਉਹ ਗੁੱਸੇ ਨਾਲ ਭਰ ਗਿਆ ਤੇ ਅਗਲੇ ਹੀ ਦਿਨ ਉਸਨੇ ਆਪਣੇ ਪੁੱਤਰ ਨੂੰ ਨਾਲ ਲਿਆ ਤੇ ਉਸਦੇ ਹੱਥਾਂ ਵਿੱਚ ਦੋ ਪੱਥਰ ਫੜਾ ਕੇ ਗੁਰੂ ਜੀ ਨੂੰ ਮਾਰਨ ਲਈ ਚੱਲ ਪਿਆ। ਜਦੋਂ ਬਾਕੀ ਲੋਕਾਂ ਨੇ ਦੇਖਿਆ ਤੇ ਉਹ ਵੀ ਹੱਥਾਂ ਵਿੱਚ ਪੱਥਰ ਫੜ ਕੇ ਕਾਜੀ ਦੇ ਪਿੱਛੇ ਪਿੱਛੇ ਚੱਲ ਪਏ ਤੇ ਜਦੋਂ ਉਹ ਉੱਥੇ ਪਹੁੰਚੇ ਤਾਂ ਭਾਈ ਮਰਦਾਨਾ ਜੀ ਰਾਗ ਵਜਾ ਰਹੇ ਸਨ ਤੇ ਗੁਰੂ ਜੀ ਕੀਰਤਨ ਕਰ ਰਹੇ ਸਨ। ਤੇ ਜਦੋਂ ਕਾਜੀ ਨੇ ਭਾਈ ਮਰਦਾਨਾ ਜੀ ਨੂੰ ਰਾਗ ਵਜਾਉਂਦੇ ਆਪਣੀ ਅੱਖੀਂ ਵੇਖਿਆ ਤਾਂ ਉਹ ਹੋਰ ਗੁੱਸੇ ਨਾਲ ਭਰ ਗਏ ਤੇ ਗੁਰੂ ਜੀ ਨੂੰ ਆਖਣ ਲੱਗੇ ਕਿ ਸਾਡੇ ਧਰਮ ਵਿੱਚ ਰਾਗ ਨੂੰ ਹਰਾਮ ਮੰਨਿਆ ਜਾਂਦਾ ਹੈ ਤੇ ਫਿਰ ਤੁਸੀਂ ਇਹ ਕਿਉਂ ਵਜਾ ਰਹੇ ਹੋ? ਤੇ ਗੁਰੂ ਜੀ ਨੇ ਮੁਸਕਰਾ ਕੇ ਉੱਤਰ ਦਿੱਤਾ ਕਿ ਰਾਗ ਕਦੇ ਬੁਰਾ ਨਹੀਂ ਹੁੰਦਾ, ਬੁਰੀ ਤਾਂ ਇਸ ਦੀ ਵਰਤੋਂ ਹੁੰਦੀ ਹੈ। ਰਾਗ ਤਾਂ ਇੱਕ ਅਜਿਹਾ ਸਾਧਨ ਹੈ ਜਿਸ ਨਾਲ ਮਨੁੱਖ ਆਪਣੇ ਆਪ ਨੂੰ ਪਰਮਾਤਮਾ ਨਾਲ ਬੜੀ ਆਸਾਨੀ ਨਾਲ ਜੋੜ ਸਕਦਾ ਹੈ, ਕਿਉਂਕਿ ਜਦੋਂ ਕੀਰਤਨ ਕੀਤਾ ਜਾਂਦਾ ਹੈ ਤੇ ਮਨੁੱਖ ਦੇ ਸਰੀਰ ਨੂੰ ਸ਼ਾਂਤੀ ਮਿਲਦੀ ਹੈ ਤੇ ਰਾਗ ਦੇ ਨਾਲ ਮਨੁੱਖ ਦੀ ਆਤਮਾ ਨੂੰ ਆਨੰਦ ਆਉਂਦਾ ਹੈ।
ਫਿਰ ਲੋਕਾਂ ਨੂੰ ਪਰਮਾਤਮਾ ਦੇ ਨਾਲ ਜੋੜਨ ਵਾਲਾ ਰਾਹ ਕਿਵੇਂ ਹਰਾਮ ਦਾ ਹੋ ਸਕਦਾ ਹੈ? ਗੁਰੂ ਜੀ ਦੀ ਗੱਲ ਦਾ ਕਾਜ਼ੀ ਕੋਲ ਕੋਈ ਉੱਤਰ ਹੀ ਨਹੀਂ ਸੀ ਤੇ ਉਹ ਆਖਣ ਲੱਗਾ ਕਿ ਮੈਂ ਇੱਥੇ ਇਸ ਕਰਕੇ ਆਇਆ ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਲੱਖਾਂ ਹੀ ਆਕਾਸ਼ ਹਨ, ਲੱਖਾਂ ਹੀ ਪਾਤਾਲ ਹਨ। ਹੁਣ ਜਾਂ ਤਾਂ ਤੁਹਾਨੂੰ ਇਹ ਸਾਬਤ ਕਰਨਾ ਪਵੇਗਾ ਜੋ ਤੁਸੀਂ ਕਹਿ ਰਹੇ ਹੋ, ਨਹੀਂ ਤਾਂ ਅਸੀਂ ਸਾਰੇ ਰਲ ਕੇ ਤੁਹਾਨੂੰ ਪੱਥਰ ਮਾਰਾਂਗੇ। ਤੇ ਨਾਲ ਹੀ ਕਾਜ਼ੀ ਦਾ ਲੜਕਾ ਵੀ ਬੋਲ ਪਿਆ ਕਿ ਜੇਕਰ ਇਹ ਸਾਧੂ ਆਪਣੀ ਗੱਲ ਨੂੰ ਸਾਬਤ ਨਾ ਕਰ ਪਾਇਆ ਤਾਂ ਪਹਿਲਾ ਪੱਥਰ ਇਸ ਨੂੰ ਮੈਂ ਮਾਰਾਂਗਾ। ਕਾਜ਼ੀ ਦੇ ਲੜਕੇ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਦੇ ਚਿਹਰੇ ਤੇ ਮੱਠੀ ਮੱਠੀ ਮੁਸਕਾਨ ਆ ਗਈ। ਤਾਂ ਉਹਨਾਂ ਨੇ ਕਾਜ਼ੀ ਦੇ ਲੜਕੇ ਨੂੰ ਆਪਣੇ ਕੋਲ ਬਿਠਾਇਆ ਤੇ ਉਹਦੀ ਬਾਂਹ ਫੜ ਕੇ ਉਸ ਨੂੰ ਆਖਿਆ ਕਿ ਆਪਣੀਆਂ ਅੱਖਾਂ ਬੰਦ ਕਰਕੇ ਖੁਦਾ ਨੂੰ ਧਿਆਉਣਾ ਸ਼ੁਰੂ ਕਰ। ਤੇ ਜਿਵੇਂ ਹੀ ਕਾਜ਼ੀ ਦੇ ਮੁੰਡੇ ਨੇ ਅੱਖਾਂ ਬੰਦ ਕਰਕੇ ਆਪਣੇ ਖੁਦਾ ਨੂੰ ਧਿਆਉਣਾ ਸ਼ੁਰੂ ਕਰ ਦਿੱਤਾ, ਉਸ ਦੀਆਂ ਅੱਖਾਂ ਦੇ ਸਾਹਮਣੇ ਲੱਖਾਂ ਆਕਾਸ਼ ਤੇ ਲੱਖਾਂ ਹੀ ਪਾਤਾਲ ਨਜ਼ਰ ਆਉਣ ਲੱਗ ਪਏ ਤੇ ਉਸ ਨੂੰ ਇਹ ਲੱਗ ਰਿਹਾ ਸੀ ਕਿ ਉਹ ਗੁਰੂ ਨਾਨਕ ਦੇਵ ਜੀ ਦੇ ਨਾਲ ਹਵਾ ਵਿੱਚ ਉੱਡ ਰਿਹਾ ਹੈ ਤੇ ਉਸ ਨੂੰ ਲੱਖਾਂ ਹੀ ਸੂਰਜ ਤੇ ਲੱਖਾਂ ਹੀ ਚੰਦਰਮਾ ਦਿਖਾਈ ਦੇ ਰਹੇ ਸਨ। ਇਹ ਸਭ ਦੇਖ ਕੇ ਕਾਜੀ ਦੇ ਲੜਕੇ ਨੇ ਗੁਰੂ ਜੀ ਨੂੰ ਆਖਿਆ ਕਿ ਤੁਸੀਂ ਇੱਕ ਕੰਮ ਕਰੋ, ਮੈਨੂੰ ਇੱਥੇ ਛੱਡ ਦਿਓ, ਮੈਂ ਹੁਣ ਧਰਤੀ ਤੇ ਵਾਪਸ ਨਹੀਂ ਜਾਣਾ ਚਾਹੁੰਦਾ ਕਿਉਂਕਿ ਮੈਨੂੰ ਇੱਥੇ ਬਹੁਤ ਆਨੰਦ ਆ ਰਿਹਾ ਹੈ। ਤੇ ਗੁਰੂ ਜੀ ਨੇ ਲੜਕੇ ਨੂੰ ਕਿਹਾ ਕਿ ਜੇਕਰ ਤੂੰ ਧਰਤੀ ਤੇ ਨਹੀਂ ਜਾਵੇਂਗਾ ਤਾਂ ਤੇਰੇ ਪਿਤਾ ਜੀ ਨੂੰ ਯਕੀਨ ਕੌਣ ਦਿਲਾਵੇਗਾ ਕਿ ਪਾਤਾਲ ਤੇ ਆਕਾਸ਼ ਸੱਤ ਨਹੀਂ, ਬਲਕਿ ਇਹਨਾਂ ਦੀ ਤਾਂ ਕੋਈ ਗਿਣਤੀ ਹੀ ਨਹੀਂ। ਇੰਨੀ ਗੱਲ ਕਹਿ ਕੇ ਗੁਰੂ ਜੀ ਤੇ ਕਾਜ਼ੀ ਦਾ ਮੁੰਡਾ ਧਰਤੀ ਤੇ ਆ ਗਏ। ਤੇ ਜਦੋਂ ਕਾਜ਼ੀ ਦੇ ਮੁੰਡੇ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤੇ ਉਸਨੇ ਆਪਣੇ ਹੱਥਾਂ ਦੇ ਵਿੱਚੋਂ ਪੱਥਰ ਸੁੱਟ ਕੇ ਗੁਰੂ ਜੀ ਦੇ ਚਰਨ ਫੜ ਲਏ। ਤਾਂ ਗੁਰੂ ਜੀ ਨੇ ਕਾਜ਼ੀ ਦੇ ਮੁੰਡੇ ਨੂੰ ਮਾਫ ਕਰਦਿਆਂ ਹੋਇਆਂ ਉੱਪਰ ਉਠਾਇਆ ਤੇ ਲੜਕਾ ਆਪਣੇ ਪਿਤਾ ਜੀ ਨੂੰ ਬੋਲਣ ਲੱਗਾ ਕਿ ਪਿਤਾ ਜੀ, ਜਦੋਂ ਮੈਂ ਆਪਣੀਆਂ ਅੱਖਾਂ ਬੰਦ ਕੀਤੀਆਂ ਤਾਂ ਮੈਂ ਆਕਾਸ਼ ਦੇ ਵਿੱਚ ਉੱਡ ਰਿਹਾ ਸੀ ਤੇ ਮੈਂ ਕੀ ਵੇਖਿਆ ਕਿ ਆਕਾਸ਼ ਵੀ ਲੱਖਾਂ ਨੇ, ਪਾਤਾਲ ਵੀ ਲੱਖਾਂ ਨੇ ਤੇ ਕਿੰਨੇ ਹੀ ਲੱਖਾਂ ਸੂਰਜ ਨੇ ਤੇ ਕਿੰਨੇ ਹੀ ਲੱਖਾਂ ਚੰਦਰਮਾ ਨੇ। ਮੈਂ ਇਹ ਸਭ ਆਪਣੇ ਅੱਖੀਂ ਵੇਖ ਕੇ ਆਇਆ।
ਜਦੋਂ ਇਹ ਗੱਲ ਕਾਜ਼ੀ ਦੇ ਲੜਕੇ ਤੋਂ ਕਾਜ਼ੀ ਨੇ ਸੁਣੀ ਤੇ ਉਸ ਨੂੰ ਆਪਣੇ ਪੁੱਤਰ ਤੇ ਯਕੀਨ ਹੋ ਗਿਆ, ਕਿਉਂਕਿ ਉਹ ਆਪਣੇ ਪੁੱਤਰ ਤੇ ਬਹੁਤ ਹੀ ਭਰੋਸਾ ਕਰਦਾ ਸੀ। ਉਹਨੂੰ ਪਤਾ ਸੀ ਕਿ ਮੇਰਾ ਮੁੰਡਾ ਝੂਠ ਨਹੀਂ ਬੋਲ ਸਕਦਾ। ਤੇ ਕਾਜ਼ੀ ਸਮੇਤ ਉੱਥੇ ਖੜੇ ਸਾਰੇ ਲੋਕਾਂ ਨੇ ਗੁਰੂ ਜੀ ਕੋਲੋਂ ਆਪਣੀ ਗਲਤੀ ਦੀ ਮਾਫੀ ਮੰਗੀ ਤੇ ਕਬੂਲ ਕੀਤਾ ਕਿ ਸੱਚ ਹੀ ਪਤਾਲਾਂ ਪਤਾਲ ਆਗਾਸਾਂ ਆਗਾਸ ਹਨ। ਸੋ ਇਹ ਸੀਗੀ ਜੀ ਅੱਜ ਦੀ ਵੀਡੀਓ, ਅੱਜ ਦੀ ਪਿਆਰੀ ਜਿਹੀ sakhi ਤੁਹਾਨੂੰ ਕਿਵੇਂ ਦੀ ਲੱਗੀ, ਪਲੀਜ਼ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਤੇ ਜਿਹੜੇ ਸਾਡੇ ਚੈਨਲ ਤੇ ਨਿਊ ਨੇ, ਪਲੀਜ਼ ਤੁਸੀਂ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਜੇ ਤੁਸੀਂ ਇੰਟਰਸਟਿਡ ਹੋ, ਇਦਾਂ ਦੀਆਂ ਵੀਡੀਓ ਤੁਸੀਂ ਸੁਣਨਾ ਚਾਹੁੰਦੇ ਹੋ, ਦੇਖਣਾ ਚਾਹੁੰਦੇ ਹੋ, ਤੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਕੇ ਜਾਣਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।